ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Daily Desk tv. ਮੈਂ ਇਸ ਵਕਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਸੀਸਗੰਜ ਸਾਹਿਬ, ਜਿਸ ਨੂੰ ਸੰਗਤਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਵੀ ਆਖਦੀਆਂ ਨੇ। ਸੋ ਦੱਸਦੀ ਆ, ਹਰ ਐਤਵਾਰ ਨੂੰ ਸੰਗਤਾਂ ਇਸ ਜਗ੍ਹਾ ਤੇ ਚੁਪਹਿਰੇ ਦੇ ਵਿੱਚ ਹਾਜ਼ਰੀਆਂ ਭਰਨ ਆਉਂਦੀਆਂ ਹੈਗੀਆਂ ਨੇ। ਬਾਰਾਂ ਵਜੇ ਇਸ ਚੁਪਹਿਰੇ ਦੀ ਸ਼ੁਰੂਆਤ ਹੁੰਦੀ ਆ ਤੇ ਚਾਰ ਵਜੇ ਇਸ ਦੀ ਸਮਾਪਤੀ ਹੁੰਦੀ ਆ। ਹਰ ਐਤਵਾਰ ਦੀ ਤਰ੍ਹਾਂ ਇਸ ਜਗ੍ਹਾ ਤੇ ਅੱਜ ਤੁਹਾਨੂੰ ਸੰਗਤਾਂ ਦਾ ਇਕੱਠ ਦਿਖਾਵਾਂਗੇ। ਇੱਕ ਵਾਰ ਤਸਵੀਰਾਂ ਦੇਖੋ, ਇਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ। ਇਹ ਉਹ ਗੁਰਦੁਆਰਾ ਸਾਹਿਬ ਆ ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਧੜ ਨੂੰ ਅਗਨ ਭੇਟ ਕੀਤਾ ਗਿਆ ਸੀਗਾ। ਸੋ ਅੱਜ ਸ਼ਹੀਦੀ ਪਹਿਰੇ ਇਸ ਜਗ੍ਹਾ ਤੇ ਲੱਗਦੇ ਨੇ। ਸੰਗਤਾਂ ਦਾ ਇੰਨਾ ਕੁ ਵਿਸ਼ਵਾਸ ਜਾਂ ਇੰਨਾ ਕੁ ਗੁਰੂ ਪ੍ਰਤੀ ਪਿਆਰ ਹੈਗਾ ਕਿ ਇਸ ਦਰ ਤੇ ਜੇਕਰ ਸੰਗਤਾਂ ਆ ਕੇ ਝੋਲੀ ਅੜਦੀਆਂ ਨੇ ਤਾਂ ਹਰ ਇੱਕ ਸੰਗਤ ਇਸ ਜਗ੍ਹਾ ਤੋਂ ਝੋਲੀਆਂ ਭਰ ਕੇ ਲੈ ਕੇ ਜਾਂਦੀਆਂ ਨੇ। ਸੋ ਦੂਜੇ ਪਾਸੇ ਜੇਕਰ ਗੱਲ ਕਰਾਂ ਤਾਂ ਠੰਡੇ ਜਲ ਦੀਆਂ ਛਬੀਲਾਂ, ਮਿੱਠੇ ਜਲ ਦੀਆਂ ਛਬੀਲਾਂ, ਹਰ ਇੱਕ ਤਰ੍ਹਾਂ ਦੇ ਖਾਸ ਪ੍ਰਬੰਧ ਸੰਗਤਾਂ ਲਈ ਕੀਤੇ ਗਏ ਨੇ। ਚਾਹੇ ਅੱਜ ਮੌਸਮ ਦੇ ਵਿੱਚ, ਤਾਪਮਾਨ ਦੇ ਵਿੱਚ ਜ਼ਰੂਰ ਗਿਰਾਵਟ ਆਈ ਹੈ, ਮੌਸਮ ਠੰਡਾ ਜ਼ਰੂਰ ਹੋਇਆ, ਉਸੇ ਹੀ ਤਰੀਕੇ ਨਾਲ ਸੰਗਤਾਂ ਗੁਰੂ ਘਰ ਦੇ ਵਿੱਚ ਵੱਧ ਇਕੱਠ ਦੇ ਨਾਲ ਹਾਜ਼ਰੀਆਂ ਭਰਨ ਪਹੁੰਚਦੀਆਂ ਨੇ। ਸੰਗਤਾਂ ਨਾਲ ਗੱਲਬਾਤ ਵੀ ਆਪਾਂ ਜ਼ਰੂਰ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਤੁਹਾਡਾ?
ਫਤਿਹ ਵਾਹਿਗੁਰੂ ਜੀ। ਵਿਕਰਮਜੀਤ ਸਿੰਘ ਵਾਹਿਗੁਰੂ ਜੀ, amritsar ਵਾਹਿਗੁਰੂ, amritsar.
ਕਿਹੜੀ ਜਗ੍ਹਾ ਤੋਂ ਆਏ ਹੋ? ਹਰ ਐਤਵਾਰ ਆਉਂਦੇ ਹੋ?
ਹਾਂਜੀ, ਗੁਰੂ ਦੀ ਕਿਰਪਾ ਨਾਲ
ਕਿੱਦਾਂ ਦਾ ਮਹਿਸੂਸ ਕਰਦੇ ਹੋ ਚੁਪਹਿਰੇ 'ਚ ਹਾਜ਼ਰੀ ਭਰ ਕੇ?
ਬਹੁਤ ਖੁਸ਼ੀ ਮਿਲਦੀ ਵਾਹਿਗੁਰੂ ਜੀ, ਬਹੁਤ ਕਿਰਪਾ ਮਿਲਦੀ ਹੈ ਤੇ ਸਰੀਰ ਠੀਕ ਰਹਿੰਦਾ ਗੁਰੂ ਦੀ ਕਿਰਪਾ ਨਾਲ। ਅੱਗੇ ਮੈਂ ਬ- ਬਿਮਾਰ ਰਹਿੰਦਾ ਸੀ, ਹੁਣ ਬਿਲਕੁਲ ਠੀਕ ਰਹਿੰਦਾ ਵਾਹਿਗੁਰੂ ਜਿੱਦਾਂ ਕਿ ਬਾ ਬੁਖਾਰ ਚੜ੍ਹ ਜਾਂਦਾ ਸੀ, ਹੁਣ ਕਿਰਪਾ ਹੁਣ ਠੀਕ ਰਹਿੰਦਾ ਜੀ।
ਕੀ ਬਿਮਾਰ, ਕੀ ਪ੍ਰੋਬਲਮ ਸੀਗੀ ਪਹਿਲਾਂ? ਠੀਕ ਰਹਿੰਦੇ ਹੁਣ, ਤੰਦਰੁਸਤ ਰਹਿੰਦੇ ਹੋ?
ਹਾਂਜੀ ਵਾਹਿਗੁਰੂ ਜੀ, ਕਿਰਪਾ ਰਹਿੰਦੀ ਹੈ,
ਕਿਰਪਾ ਬਾਬਾ ਦੀਪ ਸਿੰਘ ਜੀ ਦੀ ਇਸ ਦਰ ਤੇ ਆਉਂਦੇ ਹੋ ਜਦੋਂ
ਬਹੁਤ ਵਧੀਆ ਕਿਰਪਾ ਜੀ ਮੇਰੇ ਜੀ।
ਇੰਨੀ ਸੰਗਤ ਦਾ ਇਕੱਠ ਆ, ਚੁਪਹਿਰੇ 'ਚ ਹਾਜ਼ਰੀਆਂ ਭਰਦੀਆਂ ਨੇ। ਕਹਿੰਦੇ ਜਿਹੜਾ ਵੀ ਇਸ ਦਰ ਤੇ ਆਉਂਦਾ ਝੋਲੀਆਂ ਭਰ ਕੇ ਲੈ ਕੇ ਜਾਂਦਾ।
ਚਾਹੀਏ ਜੀ, ਬਹੁਤ ਚਾਹੀਏ ਜੀ। ਇਸ ਦਰ ਤੋਂ ਬਾਬਾ ਜੀ ਦੁਨੀਆ ਦੀ ਹਰ ਸ਼ੈ ਮਿਲਦੀ ਆ, ਹਰ ਸ਼ੈ, ਹਰ ਸ਼ੈ ਲਾ ਲਓ ਵੀ, ਸ- ਤੰਦਰੁਸਤੀਆਂ ਵੀ, ਗੱਡੀਆਂ ਵੀ, ਸਭ ਕੁਛ ਹੈ, ਦੁਨੀਆ ਹਰ ਸ਼ੈ ਮਿਲਦੀ ਹੈ। ਬਹੁਤ ਕਿਰਪਾ ਇਸ ਦਰ ਤੇ ਜੀ।
ਕਈ ਲੋਕ ਇਹ ਵੀ ਹੈਗੇ ਨੇ ਜਿਹੜੇ ਚੁਪਹਿਰੇ ਨੂੰ ਮਾੜਾ ਕਹਿੰਦੇ ਨੇ ਕਿ ਪਖੰਡ ਕਰਦੇ ਪਏ ਜਾਂ ਇਹ ਕਰਦੇ ਪਏ।
ਉਹ ਬਾਬਾ ਜੀ ਉਹਨਾਂ ਦੀ ਆਪਣੀ ਸੋਚ ਹੈਗੀ ਆ, ਇਹ ਆਪਣੀ ਆਪਣੀ ਵਾਹਿਗੁਰੂ ਸੋਚ ਆ, ਜੋ ਮਿਲਦਾ ਮਿਲਦਾ, ਉਹਨਾਂ ਦੀ ਆਪਣੀ ਸੋਚ ਹੈਗੀ ਆ, ਆਪਣੀ ਸੋਚ ਆ।
ਧੰਨਵਾਦ, ਧੰਨਵਾਦ।
ਅਸੀਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ ਤੇ ਉਹਨਾਂ ਦੀ ਕਿਰਪਾ ਚਾਹੀਦੀ ਹੈ।
ਸੋ ਬਿਲਕੁਲ ਕਹਿ ਲਈਏ ਕਿ ਦੂਰ ਦੂਰ ਸੰਗਤ ਆਉਂਦੀ ਆ, ਭਾਵੇਂ ਇਸ ਚੁਪਹਿਰੇ ਦੇ ਵਿੱਚ ਕਈ ਸੰਗਤਾਂ ਵਿਰੋਧ ਵੀ ਕਰਦੀਆਂ ਨੇ, ਪਰ ਉਹ ਆਪਣੇ ਮਨ ਦੇ ਵਿੱਚ ਜੋ ਇੱਛਾ ਰੱਖ ਕੇ ਕੁਝ ਵੀ ਬੋਲ ਦਿੰਦੇ ਨੇ। ਪਰ ਅਜਿਹਾ ਇੱਥੋਂ ਦੀਆਂ ਸੰਗਤਾਂ ਨੂੰ ਆ ਕੇ ਪੁੱਛੋ ਕਿ ਚੁਪਹਿਰੇ ਦੇ ਵਿੱਚ ਸੰਗਤਾਂ ਪ੍ਰਤੀ ਕਿੰਨਾ ਕੁ ਜਿਹੜਾ ਵਿਸ਼ਵਾਸ ਆ ਉਹ ਵੇਖਣ ਨੂੰ ਮਿਲਦਾ ਆ। ਸੋ ਇੱਕ ਵਾਰ ਦੂਰ ਦੂਰ ਤੱਕ ਝਾਤ ਮਰਵਾਈਏ ਤਾਂ ਇਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ, ਜਿੱਥੇ ਕਹਿ ਲਈਏ ਕਿ ਸੰਗਤਾਂ ਨਤਮਸਤਕ ਹੋਣ ਆਈਆਂ ਨੇ। ਹੋਰ ਸੰਗਤਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵੀਰ ਜੀ, ਕੀ ਖਾਸ ਪ੍ਰਬੰਧ ਕੀਤੇ ਗਏ ਨੇ ਇਸ ਜਗ੍ਹਾ ਤੇ, ਥੋੜਾ ਉਹਦੇ ਬਾਰੇ ਜ਼ਿਕਰ ਕਰ ਦਿਓ।
ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਜੇ ਅਸੀਂ ਗੱਲ ਕਰ ਲਈਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤ ਦੀ ਆਮਦ ਨੂੰ ਲੈ ਕੇ ਸ਼- ਸਾਡੇ ਮੈਨੇਜਰ ਸਰਦਾਰ ਹਰਪ੍ਰੀਤ ਸਿੰਘ ਜੀ ਵੱਲੋਂ, ਮੈਨੇਜਰ ਸਰਦਾਰ ਜਸਬੀਰ ਸਿੰਘ ਜੀ ਵੱਲੋਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸਾਰੇ ਹੀ ਸੰਗਤ ਵੱਲੋਂ ਪ੍ਰਬੰਧ ਜਿਹੜੇ ਨੇ ਚੇਤਾ ਕੀਤੇ ਗਏ ਹੁੰਦੇ ਨੇ। ਉੱਥੇ ਜੇ ਗੱਲ ਕਰ ਲਈਏ ਅੰਦਰਲੇ ਪ੍ਰਬੰਧ, ਸਾਡੇ ਦਰਬਾਰ ਸਾਹਿਬੋਂ ਸਟਾਫ ਵੱਖਰਾ ਆਇਆ ਹੁੰਦਾ, ਸਾਡਾ ਗੁਰਦੁਆਰਾ ਸ਼ਹੀਦਗੰਜ ਸਾਹਿਬ ਦਾ ਸਟਾਫ ਵੱਖਰਾ ਹੁੰਦਾ। ਸਾਰੇ ਮਤਲਬ ਪ੍ਰਬੰਧਾਂ ਨੂੰ ਕੋਈ ਆਮਦ ਨੂੰ ਲੈ ਕੇ ਪ੍ਰਬੰਧਾਂ ਦੀ ਕੋਈ ਘਾਟ ਨਹੀਂ ਹੈਗੀ ਸਾਡੇ ਕੋਲ।
ਜਿਵੇਂ ਸੰਗਤਾਂ ਦੀ ਵੱਡੀ ਗਿਣਤੀ 'ਚ ਪਹੁੰਚਦੀਆਂ ਹੈਗੀਆਂ ਨੇ, ਹਰ ਇੱਕ ਸੰਗਤ ਕਹਿੰਦੀ ਹੈ ਕਿ ਜੋ ਵੀ ਇਸ ਦਰ ਤੋਂ ਮੰਗਦੇ ਆ, ਸਾਡਾ ਉਹ ਮੰਗਿਆ ਕਬੂਲ ਹੁੰਦਾ। ਇਸ ਦਰ ਤੇ ਸਾਡੀ ਝੋਲੀ ਛੋਟੀ ਪੈ ਜਾਂਦੀ ਹੈ। ਉਸ ਦਰ ਤੇ ਜਦੋਂ ਆਪਾਂ ਮੰਗਦੇ ਆ ਤਾਂ ਸ਼ਾਇਦ ਰੱਬ ਕਿਤੇ ਵੱਧ ਕੇ ਸਾਨੂੰ ਦੇਣ ਨੂੰ ਬੈਠਾ ਹੈ।
ਆ ਉਹੀ ਗੱਲ ਹੈ ਨਾ ਕਿ ਆਪਾਂ ਜੇ ਕਹਿ ਲਈਏ ਕਿ ਇੱਥੇ ਇਸ ਦਰ ਤੋਂ ਆਪਾਂ ਜਿੰਨੀਆਂ ਵੀ ਅਰਦਾਸਾਂ ਝੋਲੀਆਂ ਭਰ ਲਈਆਂ ਉਨੀਆਂ ਥੋੜੀਆਂ। ਇਹ ਬਾਬਾ ਦੀਪ ਸਿੰਘ ਜੀ ਦਾ ਦਰ ਹੀ ਏਡਾ ਵੱਡਾ ਹੈ ਕਿ ਇੱਥੋਂ ਝੋਲੀਆਂ ਖਾਲੀ ਨਹੀਂ ਕਿਸੇ ਦੀਆਂ ਜਾ ਸਕਦੀਆਂ ਜੀ।
ਸੋ ਕੀ ਹੁਣ ਖਾਸ ਪ੍ਰਬੰਧ ਨੇ? ਸੰਗਤਾਂ ਜਿਵੇਂ ਰੋਡ ਤੇ ਬੈਠੀਆਂ ਹੈਗੀਆਂ, ਚਾਹੇ ਅੰਦਰ ਜਗ੍ਹਾ ਘੱਟ ਆ, ਪਰ ਸੰਗਤਾਂ ਦੇ ਮਨ ਦੇ ਵਿੱਚ ਇੰਨਾ ਕੁ ਪਿਆਰ ਆ ਗੁਰੂ ਪ੍ਰਤੀ ਕਿ ਸੜਕਾਂ ਤੇ ਬੈਠ ਕੇ ਵੀ ਗੁਰਬਾਣੀ ਦਾ ਆਨੰਦ ਮਾਣਦੀਆਂ ਨੇ।
ਤੁਸੀਂ ਆਪ ਦੇਖ ਸਕਦੇ ਹੋ ਦੂਰ ਦੂਰ ਤੱਕ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆ ਜੀ। ਸਾਡੇ ਲਈ ਆਪਾਂ ਜਿੰਨੇ ਪ੍ਰਬੰਧ ਕਰਦੇ ਸਾਡੇ ਲਈ ਕੋਲ ਥੋੜੇ ਪੈ ਜਾਂਦੇ ਨੇ ਸੰਗਤ ਦੀ ਆਮਦਨ ਨੂੰ ਲੈ ਕੇ।
ਹਰ ਐਤਵਾਰ ਕਹਿੰਦੇ ਆਏ ਦਿਨ ਸੰਗਤਾਂ ਦਾ ਇਕੱਠ ਜਿਹੜਾ ਵੱਧਦਾ ਜਾਂਦਾ, ਪਰ ਉਸ ਨੂੰ ਲੈ ਕੇ ਫਿਰ ਹੁਣ ਸ਼੍ਰੋਮਣੀ ਕਮੇਟੀਆਂ ਨਵਾਂ ਨਵੀਆਂ ਇਮਾਰਤਾਂ ਤਿਆਰ ਕਰ ਰਹੀ ਹੈ।
ਆ ਤੁਸੀਂ ਦੇਖ ਸਕਦੇ ਹੋ ਭੂਰੀ ਵਾਲੇ ਬਾਬਾ ਜੀ ਵੀ ਲੱਗੇ ਹੋਏ, ਸ਼੍ਰੋਮਣੀ ਕਮੇਟੀ ਵੱਲੋਂ ਵੀ ਲੱਗੇ ਹੋਏ ਨੇ। ਮਤਲਬ ਜਿੰਨੇ ਆਪਾਂ ਪ੍ਰਬੰਧ ਕਰਦੇ ਹਾਂ ਸਾਡੇ ਕੋਲ ਉਨੇ ਥੋੜੇ ਪੈ ਜਾਂਦੇ ਨੇ।
ਜੀ। ਧੰਨਵਾਦ ਜੀ। ਸੋ ਬਿਲਕੁਲ ਕਹਿ ਲਈਏ ਕਿ ਸੰਗਤਾਂ ਇੱਥੇ ਆਏ ਦਿਨ ਐਤਵਾਰ ਨੂੰ ਦੁੱਗਣੇ ਇਕੱਠ ਦੇ ਵਿੱਚ ਦੇਖਣ ਨੂੰ ਮਿਲਦੀਆਂ ਹੈਗੀਆਂ ਨੇ। ਸੁਰਾ ਸੋ ਪਹਿਚਾਨੀਆਂ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾੜੈ ਖੇਤ। ਇਹ ਉਹ ਗੁਰੂ ਘਰ ਹੈ ਜਿੱਥੇ ਵੱਡੀ ਗਿਣਤੀ 'ਚ ਸੰਗਤਾਂ ਪਹੁੰਚਦੀਆਂ ਨੇ। ਹੋਰ ਸੰਗਤਾਂ ਨਾਲ ਗੱਲਬਾਤ ਜਿਹੜੀ ਆਪਾਂ ਜਾਣੂ ਰੱਖਾਂਗੇ ਕਿ ਇਹ ਗੁਰੂ ਘਰ ਦੇ ਵਿੱਚ ਪਹੁੰਚਦੇ ਹੋ। ਸੋ ਜਿਸ ਤਰੀਕੇ ਨਾਲ ਤਸਵੀਰਾਂ ਦਿਖਾਵਾਂ ਤਾਂ ਤਸਵੀਰਾਂ ਦੇ ਵਿੱਚ ਜ਼ਿਕਰ ਕਰੀਏ ਤਾਂ ਰੋਡ ਤੇ ਬਾਣੀ ਪੜ੍ਹ ਰਹੀਆਂ ਨੇ ਸੰਗਤਾਂ, ਚਾਹੇ ਗੁਰੂ ਘਰ ਦੇ ਅੰਦਰ ਜਗ੍ਹਾ ਜ਼ਰੂਰ ਘੱਟ ਹੈਗੀ ਹੈ, ਪਰ ਸੰਗਤਾਂ ਇਸ ਜਗ੍ਹਾ ਤੇ ਗੁਰਬਾਣੀ ਦਾ ਆਨੰਦ ਮਾਣ ਰਹੀਆਂ ਹੈਗੀਆਂ ਨੇ। ਸੋ ਸੇਵਾਦਾਰ ਆਪਣੀ ਡਿਊਟੀ ਜਿਹੜੀ ਆ ਉਹ ਵੀ ਨਿਭਾ ਰਹੇ ਆ। ਸੰਗਤਾਂ ਨੂੰ ਕਿਸੇ ਪ੍ਰਕਾਰ ਦੀ ਜਿਹੜੀ ਗਰਮੀ ਨੂੰ ਲੈ ਕੇ ਮੁਸ਼ਕਲ ਨਾ ਆਵੇ, ਉਹਨਾਂ ਲਈ ਪੱਖੀਆਂ ਦੀ ਸੇਵਾ ਜਿਹੜੀ ਆ ਉਹ ਸੰਗਤਾਂ ਕਰ ਰਹੀਆਂ ਹੈਗੀਆਂ ਨੇ। ਸੋ ਵੀਰ ਹੋਣਾ ਨਾਲ ਵੀ ਗੱਲਬਾਤ ਜਿਹੜੀ ਉਹ ਆਪਾਂ ਜ਼ਰੂਰ ਕਰਾਂਗੇ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਧੀਆ ਮੈਂ ਸ਼ਾਹਪੁਰੋਂ।
ਵੀਰੇ, ਕਿਹੜੀ ਜਗ੍ਹਾ ਤੋਂ ਆਉਂਦੇ ਹੋ? ਕਿਹੜੀ ਜਗ੍ਹਾ ਤੋਂ?
ਸ਼ਾਹਪੁਰੋਂ, ਸ਼ਾਹਪੁਰ।
ਸ਼ਾਹਪੁਰ ਤੋਂ।
ਹਾਂਜੀ, ਪੈਂਤੀ ਕਿਲੋਮੀਟਰ।
ਪੈਂਤੀ ਕਿਲੋਮੀਟਰ। ਹਰ ਐਤਵਾਰ ਆਉਂਦੇ ਹੋ?
ਹਾਂਜੀ।
ਕੀ ਮਹਿਸੂਸ ਕਰਦੇ ਹੋ ਇਸ ਜਗ੍ਹਾ ਤੇ ਆ ਕੇ, ਇੰਨਾ ਇਕੱਠ ਸੰਗਤਾਂ ਦਾ, ਚੁਪਹਿਰੇ 'ਚ ਹਾਜ਼ਰੀ ਭਰਨੀ, ਕੀ ਮਹਿਸੂਸ ਕਰਦੇ ਹੋ?
ਕੋਈ ਨਹੀਂ, ਇੱਧਰ ਕਰੋ ਗੱਲ, ਉੱਧਰ ਕਰੋ।
ਨਹੀਂ ਦੱਸੋ, ਮੈਂ ਤੁਹਾਨੂੰ ਪੁੱਛ ਰਿਹਾ, ਤੁਸੀਂ ਦੱਸੋ।
ਹਾਂਜੀ ਹਾਂਜੀ, ਦੱਸੋ।
ਜਿਹੜਾ ਅਜੇ ਤੱਕ ਚਾਲੀ ਸਾਲ ਦੀ ਉਮਰ ਵਿੱਚ ਕਦੀ ਸੀ ਨਹੀਂ ਮਿਲਿਆ, ਹੁਣ ਇੰਨਾ ਜ਼ਿਆਦਾ ਸੁੱਖ ਆਨੰਦ ਮਿਲਦਾ। ਸੰਡੇ ਦੀ ਤਾਂਘ ਰਹਿੰਦੀ ਹੈ, ਕਿਸੇ ਦਿਨ ਸੰਡੇ ਆਉਣਾ ਆ, ਕਿਸੇ ਦਿਨ ਗੁਰੂ ਮਹਾਰਾਜ ਦੇ ਘਰ ਜਾ ਕੇ ਮੱਥਾ ਟੇਕਣਾ। ਇੱਥੇ ਬਹੁਤ ਜ਼ਿਆਦਾ ਸੰਗਤ ਦੀ ਆਸ ਮੁਰਾਦ ਪੂਰੀ ਹੁੰਦੀ ਹੈ। ਸਾਡੇ ਵੀ ਕਈ ਕੰਮ ਇਹੋ ਜਿਹੇ ਰੁਕੇ ਜਿਹੜੇ ਪੂਰੇ ਹੋ ਗਏ ਆ, ਤੇ ਅਸੀਂ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਹੀ ਮਹਾਰਾਜ ਦਾ ਇਸ ਤਰ੍ਹਾਂ ਜਿਸ ਤਰ੍ਹਾਂ
ਕੀ ਅਜਿਹਾ ਕਿਹੜੇ ਕੰਮ ਸੀ ਜਿਹੜੇ ਗੁਰੂ ਮਹਾਰਾਜ ਦੇ ਦਰ ਤੇ ਆ ਕੇ ਪੂਰੇ ਹੋਏ ਨੇ?
ਉਹ ਕਹਿ ਹੀ ਨਹੀਂ ਸਕਦੇ, ਉਹ ਮਹਾਰਾਜ ਨੂੰ ਪਤਾ ਜਾਂ ਸਾਨੂੰ ਪਤਾ। ਕੁਝ ਇਹੋ ਜਿਹੇ ਅੜੇ ਫਸੇ ਕੰਮ ਜਿਹੜੇ ਪਰਮਾਤਮਾ ਨੇ ਕੱਢ ਦਿੱਤੇ।
ਕਿੰਨਾ ਕੁ ਵਿਸ਼ਵਾਸ ਹੁੰਦਾ ਇਸ ਦਰ ਤੇ ਆਉਣ ਦਾ? ਕਿਉਂਕਿ ਸੰਗਤਾਂ ਕੋਲ ਜ਼ਿਆਦਾਤਰ ਇਹੀ ਸੁਣਿਆ, ਕਹਿੰਦੇ ਜੇਕਰ ਤੁਸੀਂ ਇਸ ਜਗ੍ਹਾ ਤੇ ਮੰਗਣਾ ਹੈ ਨਾ, ਤੁਹਾਡੀ ਝੋਲੀ ਛੋਟੀ ਪੈ ਜਾਏਗੀ ਇਸ ਦਰ ਤੇ ਮੰਗਣ ਵਾਸਤੇ।
ਉਹ ਕੋਈ ਕਹਿਣ ਵਾਲੀ ਗੱਲ ਹੀ ਨਹੀਂ ਹੈਗੀ ਜੀ, ਜਿੰਨੀ ਤਾਰੀਫ ਕਰ ਸਕਦੇ ਗੁਰੂ ਬਾਬਾ ਦੀਪ ਸਿੰਘ ਦੀ ਬਹੁਤ ਜ਼ਿਆਦਾ ਘੱਟ ਆ ਜੀ, ਬਹੁਤ ਜ਼ਿਆਦਾ ਚੜ੍ਹਦੀ ਕਲਾ ਜਿੰਨੀ ਸੰਗਤ ਉਹਦੇ।
ਕਈ ਸੰਗਤਾਂ, ਕਈ ਪ੍ਰਚਾਰਕ ਅਜਿਹੇ ਨੇ ਜੋ ਇਸ ਨੂੰ ਪਖੰਡਵਾਦ ਦਾ ਰੂਪ ਦੱਸਦੇ ਨੇ ਕਿ ਇਹ ਪਖੰਡ ਕਰਦੇ ਆ, ਚੁਪਹਿਰੇ ਦੇ ਵਿੱਚ ਅਜਿਹੀ ਬਾਣੀ ਕਿਉਂ ਪੜ੍ਹਦੇ ਆ, ਇਹ ਬਾਕੀ ਦਿਨ ਵੀ ਪੜ੍ਹੀ ਜਾ ਸਕਦੀ।
ਨਹੀਂ ਜੀ, ਜਿਹੜਾ ਸੰਡੇ ਦਾ ਦਿਨ ਜੋ ਪਹਿਲਾਂ ਇਤਿਹਾਸ ਦੇ ਵਿੱਚ ਪ੍ਰਮਾਤਮਾ ਨੇ ਜੋ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨਾਲ ਜੋ ਲਹਿਰ ਪ੍ਰਥਾ ਚੱਲੀ ਆ, ਉਸ ਹਿਸਾਬ ਨਾਲ ਜੋ ਪ੍ਰਕਿਰਤੀ ਚੱਲਣੀ ਉਹੀ ਚੱਲ ਰਹੀ ਆ। ਜਿਹੜੀ ਆਪਣਾ ਆਮ ਜਿਹੜੇ ਆਪਣੇ ਸਿੱਖ ਸੰਗਤ ਸਾਰੀ ਆਉਂਦੀ ਆ, ਹਰ ਇੱਕ ਦੀ ਆਸ ਮੁਰਾਦ ਪੂਰੀ ਹੁੰਦੀ, ਦਿਲ ਤੋਂ ਜੋ ਵੀ ਮੰਗਣ ਆਉਂਦਾ ਉਹਦਾ ਹਰ ਇੱਕ ਜਿਹੜਾ ਮਨ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਉਸ ਤੌਰ ਤੇ ਸੰਗਤ ਵੇਖੋ ਵੇਖੀ ਇੱਕ ਦੂਜੇ ਨਾਲ ਤੁਰੇ ਆਉਂਦੇ ਆ। ਹਾਂਜੀ।
ਧੰਨਵਾਦ, ਧੰਨਵਾਦ। ਸੋ ਬਿਲਕੁਲ ਕਹਿ ਲਈਏ ਗੁਰੂ ਘਰਾਂ ਦੇ ਵਿੱਚ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ, ਵੱਡੀ ਗਿਣਤੀ 'ਚ ਸੰਗਤਾਂ ਦਾ ਇਕੱਠ ਇਸ ਜਗ੍ਹਾ ਤੇ ਦੇਖਣ ਨੂੰ ਮਿਲ ਰਿਹਾ ਹੈਗਾ। ਸੋ ਦੂਰ ਦਰਾਡਿਓਂ ਬੈਠੇ ਜੋ ਸੰਗਤਾਂ ਨਹੀਂ ਪਹੁੰਚ ਸਕਦੀਆਂ, ਉਹਨਾਂ ਤੱਕ ਇਹ ਵੀਡੀਓ ਸ਼ੇਅਰ ਕਰਕੇ ਜ਼ਰੂਰ ਪਹੁੰਚਾਇਓ, ਜੋ ਵਿਦੇਸ਼ਾਂ ਦੇ ਵਿੱਚ ਸੰਗਤਾਂ ਬੈਠੀਆਂ ਨੇ, ਤਾਂ ਜੋ ਇਸ ਪਵਿੱਤਰ ਸਥਾਨ, ਇਸ ਸਥਾਨ ਦਾ ਆਨੰਦ ਮਾਣ ਸਕਣ। ਮੈਨੂੰ ਦਿਓ ਇਜਾਜ਼ਤ, Daily Desk tv ਦੇ ਲਈ SIMARDEEP SINGH, amritsar.